ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜੋ ਵੀਸੀ ਨੇ ਕਰਮਜੀਤ ਸਿੰਘ, ਉਹਨਾਂ ਦੇ ਸਬੰਧ 'ਚ ਅਸੀਂ ਜਥੇਦਾਰ ਸਾਹਿਬ ਨੂੰ ਚਿੱਠੀ ਦੇਣ ਆਏ ਆ ਕਿ ਉਹਨਾਂ ਨੇ ਪਿਛਲੇ ਦਿਨੀ ਜਿਹੜਾ ਕੋਇੰਬਟੂਰ ਦੇ ਵਿੱਚ ਅਮ੍ਰਿਤਾ ਯੂਨੀਵਰਸਿਟੀ ਦੇ ਵਿੱਚ ਗਿਆਨ ਸੰਮੇਲਨ RSS ਵੱਲੋਂ ਕੀਤਾ ਗਿਆ ਸੀ, ਉਹਦੇ ਵਿੱਚ ਸਾਡੀ ਯੂਨੀਵਰਸਿਟੀ ਦੇ ਵੀਸੀ ਉੱਥੇ ਪੇਸ਼ ਹੋਏ ਤੇ ਉਹਨਾਂ ਨੇ ਆਪਦੇ ਵੱਲੋਂ, ਜਿਵੇਂ ਕਦੇ ਬੱਚੇ ਰਿਪੋਰਟ ਦਿੰਦੇ ਆ ਕਿਤੇ ਆਪਣੇ ਸੁਪੀਰੀਅਰ ਨੂੰ, ਤਾਂ ਉਵੇਂ ਰਿਪੋਰਟ ਦਿੱਤੀ ਆ ਵੀ ਅਸੀਂ ਪਿਛਲੇ ਇੱਕ ਸਾਲ ਦੇ ਵਿੱਚ ਕੀ ਕੀ ਕੀਤਾ ਹੈ। ਉਹਦੇ ਵਿੱਚ ਉਹਨਾਂ ਨੇ ਗਿਣਾਇਆ ਕਿ ਆਪਾਂ ਜਿਹੜਾ ਇੰਡੀਅਨ ਜਿਹੜਾ ਨੌਲੇਜ ਸਿਸਟਮ ਆ, ਉਹਦੇ ਸੰਬੰਧੀ ਇੱਕ ਦੋ ਕ੍ਰੈਡਿਟ ਦਾ ਕੋਰਸ ਲਾਂਚ ਕੀਤਾ, ਇਹਦੇ ਨਾਲ ਇੱਕ ਸਿੱਖ ਚੇਅਰ ਸਥਾਪਿਤ ਕੀਤੀ ਹੈ ਜਿੱਥੇ ਵੇਦਾਂਤ ਨੂੰ ਸਿੱਖੀ ਦੇ ਨਾਲ ਜੋੜ ਕੇ ਕਿਵੇਂ ਪੇਸ਼ ਕੀਤਾ ਜਾਊ, ਉਹਦੇ ਬਾਰੇ ਉਹਨਾਂ ਗੱਲ ਕੀਤੀ ਹੈ। ਵੇਖੋ, ਜਿਹੜੀ ਵੱਡੀ ਸਾਡੇ ਵਾਸਤੇ ਸਮੱਸਿਆ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਜਿਹੜੀ ਪੰਜ ਸੌ ਸਾਲਾਂ ਦੇ ਉੱਤੇ ਯੂਨੀਵਰਸਿਟੀ ਬਣੀ ਸੀ ਉੱਨੀ ਸੌ ਉਣਹੱਤਰ ਦੇ ਵਿੱਚ, ਯੂਨੀਵਰਸਿਟੀ ਬਣਾਉਣ ਦਾ ਮਕਸਦ ਹੀ ਕਿ ਗੁਰੂ ਨਾਨਕ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਸਕੇ। ਅੱਜ ਪੰਜਾਹ ਸਾਲਾਂ ਬਾਅਦ, ਪਚਵੰਜਾ ਸਾਲਾਂ ਬਾਅਦ ਗੱਲ ਨੌਬਤ ਇੱਥੇ ਆ ਗਈ ਹੈ ਕਿ RSS ਦੇ ਨਾਲ ਸੰਬੰਧ ਰੱਖਣ ਵਾਲੇ ਬੰਦੇ ਇਸ ਯੂਨੀਵਰਸਿਟੀ ਦੇ ਵੀਸੀ ਲੱਗੇ ਆ। ਉਹ RSS ਜਿਹੜੀ ਫਿਲਾਸਫੀ ਸਿੱਖੀ ਦੇ ਖਿਲਾਫ, ਸਿੱਖੀ ਸਿਧਾਂਤਾਂ ਦੇ ਖਿਲਾਫ, ਜਿਹੜੇ ਉੱਨੀ ਸੌ ਪੱਚੀ ਦੇ ਵਿੱਚ ਹੈਡਗੇਵਾਰ ਨੇ ਜਿਹੜੀ ਜਥੇਬੰਦੀ ਬਣਾਈ ਆ, ਤਾਂ ਇਹ ਬੇਸਿਕ ਮੂਲ ਰੂਪ ਦੇ ਵਿੱਚ ਸਿੱਖੀ ਨੂੰ ਇੱਕ ਵੱਖ ਧਰਮ ਵਜੋਂ ਰੱਦ ਕਰਦੀ ਆ, ਸਿੱਖੀ ਨੂੰ ਸਨਾਤਨ ਦਾ ਹੀ ਇੱਕ ਅੰਗ ਦੱਸਦੀ ਆ। ਸੋ ਉਸ ਵਿਚਾਰਧਾਰਾ ਨੇ ਪਿਛਲੇ ਲੰਮੇ ਸਮੇਂ ਤੋਂ ਸਿੱਖੀ ਨੂੰ ਜਿਹੜਾ ਆ ਆਪਦੇ ਹਿਸਾਬ ਨਾਲ ਡਿਫਾਈਨ ਕਰਨਾ ਸ਼ੁਰੂ ਕੀਤਾ ਆ। ਉਹ ਗੁਰੂ ਗ੍ਰੰਥ ਸਾਹਿਬ ਨੂੰ ਪੰਜਵਾਂ ਵੇਦ ਦੱਸਦੇ ਆ, ਉਹ ਗੁਰੂ ਨਾਨਕ ਪਾਤਸ਼ਾਹ ਨੂੰ, ਸਿੱਖ ਗੁਰੂ ਸਾਹਿਬਾਨਾਂ ਨੂੰ, ਸਿੱਖ ਸ਼ਹੀਦਾਂ ਨੂੰ ਉਹ ਹਿੰਦੂ ਧਰਮ ਦਾ ਹੀ ਇੱਕ ਅੰਗ ਦੱਸਦੇ ਆ। ਤੇ ਉਸ ਵਿਚਾਰਧਾਰਾ ਨੂੰ ਜਵਾਬਦੇਹ ਇੱਕ ਸ਼ਖਸ ਜਿਹੜਾ ਆ, ਉਹ ਅੱਜ ਸਾਡੀ ਯੂਨੀਵਰਸਿਟੀ ਦਾ ਵੀਸੀ ਲੱਗ ਚੁੱਕਾ ਤੇ ਸ਼ਰੇਆਮ ਉਹ ਪਬਲਿਕਲੀ ਕਿਵੇਂ ਏਡੇ ਵੱਡੇ ਪ੍ਰੋਗਰਾਮ ਦੇ ਵਿੱਚ ਉੱਥੇ ਰਿਪੋਰਟ ਦੇ ਰਹੇ ਜੀ ਇਹ ਕਰ ਰਹੇ ਆ। ਤਾਂ ਇੱਥੇ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ ਇੱਥੇ ਇੱਕ ਜਨਵਰੀ ਸਨ ਦੋ ਹਜ਼ਾਰ ਇੱਕ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਅਕਾਲ ਤਖਤ ਸਾਹਿਬ ਤੋਂ ਬਕਾਇਦਾ ਹੁਕਮਨਾਮਾ ਜਾਰੀ ਹੋਇਆ ਸੀ, ਜਿਹਦੇ ਵਿੱਚ RSS ਦੀਆਂ ਗਤੀਵਿਧੀਆਂ ਬਾਰੇ ਸਿੱਖਾਂ ਨੂੰ ਸੁਚੇਤ ਕੀਤਾ ਗਿਆ ਸੀ ਤੇ ਉਹਨਾਂ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਸੰਬੰਧ ਨਾ ਰੱਖਣ ਦੀ ਤਾਕੀਦ ਕੀਤੀ ਗਈ। ਉਦੋਂ ਬਾਅਦ ਸਨ ਦੋ ਹਜ਼ਾਰ ਦੋ ਦੇ ਵਿੱਚ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਦੋਂ ਬਕਾਇਦਾ ਉਹਨਾਂ ਨੇ ਸਿੱਖ ਸੰਗਤਾਂ ਦੇ ਨਾਮ ਜਾਰੀ ਸੰਦੇਸ਼ ਕਰਦਿਆਂ ਇਹ ਗੱਲ ਕਹੀ ਸੀ ਕਿ RSS ਦੀਆਂ ਜਿਹੜੀਆਂ ਗਤੀਵਿਧੀਆਂ ਆ, ਉਹ ਕਿਵੇਂ ਸਿੱਖੀ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ। ਉਦੋਂ ਬਾਅਦ ਸਨ ਦੋ ਹਜ਼ਾਰ ਚਾਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ RSS ਦੇ ਵਿਰੁੱਧ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ। ਤਾਂ ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਪਿਛਲੇ ਹੁਕਮਨਾਮੇ ਆ, ਉਹਨਾਂ ਦੀ ਰੋਸ਼ਨੀ ਦੇ ਵਿੱਚ ਅੱਜ ਇਹ ਗੱਲ ਕੌਮ ਨੂੰ ਸਪਸ਼ਟ ਕੀਤੀ ਜਾਵੇ ਕਿ ਉਹਨਾਂ ਨੇ RSS ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ, ਅੱਜ ਇਹ ਗੱਲ ਬੜੀ ਆਮ ਹੋ ਗਈ ਆ ਕਿ ਜਿਹੜੀਆਂ ਸਿੱਖ ਸ਼ਖਸੀਅਤਾਂ ਆ, ਉਹ RSS ਦੇ ਸਮਾਗਮਾਂ 'ਚ ਜਾਂਦੀਆਂ। ਮਨਜਿੰਦਰ ਸਿੰਘ ਸਿਰਸੇ ਵਰਗੇ ਬੰਦੇ ਵੇਖਿਆ, ਹੋਰ ਬੰਦੇ ਕਿ ਜਿਹੜੇ ਬੜੇ ਉਤੋਂ ਸਿੱਖੀ ਸਰੂਪ। ਤੁਸੀਂ ਇਹ ਵੇਖੋ ਕਿ ਤਰਾਸਦੀ ਕਿ ਇਹ ਜਿਹੜੇ ਵੀਸੀ ਆ, ਇਹਨਾਂ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਕਰਨ ਵਾਸਤੇ ਕਮੇਟੀ ਬਣੀ ਆ, ਉਹਦੇ ਵਿੱਚ ਵੀ ਚੌਂਤੀ ਮੈਂਬਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ। ਚਲੋ ਅਸੀਂ ਇਸ ਗੱਲ ਦੇ ਧੰਨਵਾਦੀ ਆ ਕਿ ਤੁਰੰਤ ਜਦੋਂ ਇਹ ਗੱਲ ਬਾਹਰ ਆਈ ਹੈ, ਵਿਦਿਆਰਥੀ ਜਥੇਬੰਦੀ ਸਾਥ ਨੇ ਮਸਲਾ ਚੁੱਕਿਆ, ਉਹਨਾਂ ਨੂੰ ਕਮੇਟੀ ਚੋਂ ਬਾਹਰ ਕੀਤਾ ਗਿਆ। ਪਰ ਗੱਲ ਇੱਥੇ ਨਹੀਂ ਰੁਕਣੀ ਚਾਹੀਦੀ। ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਜਿਹੜੀ ਯੂਨੀਵਰਸਿਟੀ ਚੱਲ ਰਹੀ ਆ, ਉਹਦਾ ਵੀਸੀ ਉਸ ਵਿਚਾਰਧਾਰਾ ਚ ਆਉਂਦਾ ਹੋਵੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਮੁੱਢੋਂ ਨਕਾਰਦੀ ਆ।
ਸਿੱਖੀ ਦੀ ਵਿਚਾਰਧਾਰਾ ਜਿਹੜੀ ਆ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇੱਥੇ ਚਾਰ ਦਰਵਾਜ਼ੇ ਹਰ ਗੁਰੂ ਘਰ ਦੇ ਨੇ। ਤੇ ਜਿਹੜੀ ਵਿਚਾਰਧਾਰਾ ਦੇ ਅੱਜ ਉਹ ਕਰਿੰਦੇ ਬਣੇ ਬੈਠੇ ਆ, ਉਹ ਦਰਜਾ ਬਦਰਜੀ ਤੇ ਖੜੀ ਆ। ਉਹ ਕਹਿੰਦੀ ਆ ਕਿ ਜਿਹੜਾ ਮਨੁੱਖ ਵਾ ਉਹ ਕੋਈ ਖੱਤਰੀ ਆ, ਕੋਈ ਬ੍ਰਾਹਮਣ ਵਾ, ਕੋਈ ਸ਼ੂਦਰ ਵਾ, ਕੋਈ ਵੈਸ਼ ਵਾ, ਕੋਈ ਇੱਕ ਬਰਾਬਰ ਨਹੀਂ ਗੇ। ਤਾਂ ਇਹ ਦੋ ਵਿਚਾਰਧਾਰਾ ਜਿਹਦਾ ਟਕਰਾਅ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਜਨੇਊ ਪਹਿਨਣ ਤੋਂ ਨਾ ਕੀਤੀ ਸੀ ਉਦੋਂ ਤੋਂ ਆ। ਅੱਜ ਉਹ ਵਿਚਾਰਧਾਰਾ ਦਾ ਬੰਦਾ ਸਾਡੀਆਂ ਸੰਸਥਾਵਾਂ ਦੇ ਉੱਤੇ ਆ ਕੇ ਵੀਸੀ ਲੱਗੇ, ਤਾਂ ਪਹਿਲਾਂ ਤਾਂ ਅਸੀਂ ਆਪਣੀਆਂ ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੰਦੇ ਜਿਹੜੇ ਕੌਮ ਦੇ ਵਿੱਚੋਂ ਬਿਲਕੁਲ ਇੱਕ ਪਾਸੇ ਕੀਤੇ ਜਾਣੇ ਚਾਹੀਦੇ, ਹਾਸ਼ੀਏ ਤੇ ਧੱਕੇ ਜਾਣੇ ਚਾਹੀਦੇ, ਇਹਨਾਂ ਨੂੰ ਛੇਕਿਆ ਜਾਣਾ ਚਾਹੀਦਾ। ਉਦੋਂ ਬਾਅਦ ਦੂਜਾ ਜਿਹੜਾ ਸਾਡਾ ਗਿਲਾ ਵਾ, ਜਿਹੜਾ ਸਵਾਲ ਪੰਜਾਬ ਸਰਕਾਰ ਨੂੰ ਆ, ਆਮ ਆਦਮੀ ਪਾਰਟੀ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨਾਂ ਨੂੰ RSS ਦੇ ਬੰਦੇ ਅੱਜ ਸਾਡੀਆਂ ਯੂਨੀਵਰਸਿਟੀਆਂ ਦੇ ਵੀਸੀ ਲਾਉਣੇ ਪੈ ਰਹੇ ਆ? ਸਾਡੀ ਯੂਨੀਵਰਸਿਟੀ ਦੇ ਵਿੱਚ ਇੱਕ ਤੋਂ ਇੱਕ ਕਾਬਲ ਪ੍ਰੋਫੈਸਰ ਨੇ। ਪੰਜਾਬ ਦੇ ਵਿੱਚ ਕਿੰਨੇ ਪ੍ਰੋਫੈਸਰ ਨੇ ਜਿਹੜੇ ਅਕੈਡਮਿਕਸ ਦੇ ਵਿੱਚ ਕੰਮ ਕਰ ਰਹੇ, ਉਹਨਾਂ ਨੂੰ ਉੱਥੋਂ ਕੋਈ ਪ੍ਰੋਫੈਸਰ ਨਹੀਂ ਲੱਭਾ। ਇਦੋਂ ਪਿਛਲਾ ਵੀਸੀ ਜਿਹੜਾ ਉਹ ਵੀ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲਾ ਸੀ। ਜੇ ਅੱਠ ਸਾਲਾਂ ਬਾਅਦ ਵੀਸੀ ਬਦਲਿਆ ਆ ਤਾਂ ਵੀਸੀ ਫਿਰ ਕੌਣ ਲਿਆਂਦਾ ਆ? ਜਿਹੜਾ RSS ਨਾਲ ਸੰਬੰਧ ਰੱਖਦਾ। ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਨਿਯੁਕਤੀਆਂ ਕੀਤੀਆਂ ਆ ਸਾਰੀਆਂ ਸ਼ੱਕੀ ਆ। ਦੂਜੇ ਸੂਬਿਆਂ ਤੋਂ ਲਿਆ ਕੇ ਇੱਥੇ ਬੰਦੇ ਧੜਾਧੜ ਭਰਤੀ ਕੀਤੇ ਜਾ ਰਹੇ ਆ। ਤੇ ਇੱਥੇ ਇੱਕ ਆਮ ਜਿਹੀ ਗੱਲ ਬਣ ਚੱਲੀ ਆ ਵੀ ਜਿਹੜਾ RSS ਨਾਲ ਸੰਬੰਧ ਰੱਖਦਾ ਉਹ ਪਰਮਾਨੈਂਟ ਪ੍ਰੋਫੈਸਰ ਵੀ ਲੱਗ ਸਕਦਾ, ਉਹ ਵੀਸੀ ਵੀ ਲੱਗ ਸਕਦਾ। ਤਾਂ ਸਿੱਖ ਜਾਣ ਤੇ ਜਾਣ ਕਿੱਥੇ? ਜੇ ਸਿੱਖਾਂ ਨੂੰ ਆਪਣੀਆਂ ਸੰਸਥਾਵਾਂ ਦੇ ਵਿੱਚ RSS ਦੀ ਅਧੀਨਗੀ ਕਬੂਲ ਕੇ ਕਿਸੇ ਅਹੁਦੇ ਤੇ ਲੱਗਣਾ ਪੈ ਸਕਦਾ, ਤੇ ਮੈਂ ਕਹਿੰਦਾ ਵੀ ਇਦੋਂ ਵੱਡੀ ਜਿਹੜੀ ਗੁਲਾਮੀ ਦੀ ਨਿਸ਼ਾਨੀ ਸਿੱਖਾਂ ਵਾਸਤੇ ਨਹੀਂ ਹੋ ਸਕਦੀ।
ਹੁਣ ਤੁਹਾਡੀ ਕੀ ਡਿਮਾਂਡ ਹੈ ਤੇ ਕਿਹਨਾਂ ਨੂੰ ਮਿਲਿਆ?
ਅਸੀਂ ਇੱਥੇ ਦਾ ਸਕੱਤਰੇਤ ਆਪਾਂ ਜਿਹੜਾ ਮੈਮੋਰੈਂਡਮ ਸਬਮਿਟ ਕਰਵਾਇਆ, ਹੁਣ ਅਸੀਂ ਜਥੇਦਾਰ ਸਾਹਿਬ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਣ ਜਾ ਰਹੇ ਹਾਂ, ਠੀਕ ਆ। ਤਾਂ ਸਾਡੀ ਡਿਮਾਂਡ ਇਹ ਆ ਕਿ ਇੱਕ ਤਾਂ ਕਲੀਅਰ ਗਾਈਡਲਾਈਨ ਕੌਮ ਦੇ ਵਾਸਤੇ ਜਾਰੀ ਹੋਣੀ ਚਾਹੀਦੀ ਆ ਕਿ ਜਿਹੜੀ RSS ਆ, ਜਿਹੜੀ ਸਿੱਖੀ ਨੂੰ ਹਿੰਦੂ ਧਰਮ ਦਾ ਇੱਕ ਅੰਗ ਮੰਨਦੀ ਆ, ਜਿਹੜੀ ਜੰਗ ਕਰਕੇ ਜਿਹੜਾ ਧਾਰਾ ਪੱਚੀ ਵੀਹ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੇ ਆ, ਉਹਦੇ ਕਰਕੇ ਐਡਾ ਧਰਮ ਯੁੱਧ ਮੋਰਚਾ ਲੱਗਾ, ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਲੱਖਾਂ ਦੀ ਗਿਣਤੀ ਸਿੱਖਾਂ ਸ਼ਹਾਦਤ ਦੇ ਦਿੱਤੀ, ਤੇ ਉਹ ਵਿਚਾਰਧਾਰਾ ਨਾਲ ਸੰਬੰਧ ਰੱਖਣ ਵਾਲੇ ਬੰਦਿਆਂ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਨੇ ਗੱਲ ਸਪਸ਼ਟ ਕਰਨ ਕਿ ਸਿੱਖ ਧਰਮ ਨੇ ਉਹਨਾਂ ਨਾਲ ਕਿਵੇਂ ਨਜਿੱਠਣਾ ਹੈ, ਉਹਨਾਂ ਨੂੰ ਪੰਥ ਚੋਂ ਛੇਕਣਾ ਹੈ, ਉਹਨਾਂ ਦਾ ਬਾਈਕਾਟ ਕਰਨਾ, ਕੀ ਕਰਨਾ ਹੈ, ਇੱਕ ਕਲੀਅਰ ਗਾਈਡਲਾਈਨ ਦਿੱਤੀ ਜਾਵੇ। ਕਿਉਂਕਿ ਇਦੋਂ ਪਹਿਲਾਂ ਤਿੰਨ ਵਾਰੀ ਸੰਦੇਸ਼ ਅਕਾਲ ਤਖਤ ਸਾਹਿਬ ਤੋਂ RSS ਦੇ ਵਿਰੁੱਧ ਜਾਰੀ ਹੋ ਚੁੱਕਾ। ਅਸੀਂ ਚਾਹੁੰਦੇ ਵੀ ਉਹ ਤਿੰਨਾਂ ਸੰਦੇਸ਼ਾਂ ਦੀ ਰੋਸ਼ਨੀ ਦੇ ਵਿੱਚ ਇੱਕ ਨਵਾਂ ਸੰਦੇਸ਼ ਜਾਰੀ ਕੀਤਾ ਜਾਵੇ। ਜਿਹੜੇ ਸਿੱਖ, ਚਾਹੇ ਉਹ ਪ੍ਰੋਫੈਸਰ ਨੇ, ਚਾਹੇ ਉਹ ਪੋਲਿਟਿਕਸ ਦੇ ਵਿੱਚ ਨੇ, ਜਿਹੜੇ ਕਿਸੇ ਵੀ ਰੂਪ ਦੇ ਵਿੱਚ RSS ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਬਾਰੇ ਇੱਕ ਸਪਸ਼ਟ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਵੇ ਤੇ ਉਹਨਾਂ ਨੂੰ ਕੌਮ ਦੇ ਵਿੱਚੋਂ ਇੱਕ ਪਾਸੇ ਕੀਤਾ ਜਾਵੇ।
ਉਸੇ ਦਿਨ ਸ਼ਾਮ ਨੂੰ ਵੀਸੀ ਦਾ ਇੱਕ ਸਪਸ਼ਟੀਕਰਨ ਆਉਂਦਾ ਕਿ ਅਧੂਰੀ ਜਾਣਕਾਰੀ ਹੋਣ ਕਰਕੇ ਜਿਹੜਾ ਕਿ ਸੋਸ਼ਲ ਮੀਡੀਆ ਤੇ ਮਾਮਲਾ ਭਖਿਆ, ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਦੇਖੋ, ਅਧੂਰੀ ਜਾਣਕਾਰੀ ਕੀ ਆ? ਉਹ ਗੱਲ ਮੰਨਦੇ ਨਾ ਵੀ ਉਹ ਯੂਨੀਵਰਸਿਟੀ ਉੱਥੇ ਗਏ, ਉਹਨਾਂ ਦੀ ਕੀ ਮਜਬੂਰੀ ਹੈ ਕਿ ਇੱਕ ਪ੍ਰਾਈਵੇਟ ਯੂਨੀਵਰਸਿਟੀ ਅੰਮ੍ਰਿਤਾ ਯੂਨੀਵਰਸਿਟੀ ਦੇ ਵਿੱਚ RSS ਦੇ ਰੱਖੇ ਸਮਾਗਮ ਤੇ ਜਵਾਬ ਦੇ? ਉਹ ਤਨਖਾਹ RSS ਕੋਲੋਂ ਲੈ ਰਹੇ ਆ? ਉਹ ਤਨਖਾਹ ਪੰਜਾਬ ਸਰਕਾਰ ਕੋਲ ਲੈ ਰਹੇ ਆ? ਜੇ ਉਹ ਪੰਜਾਬ ਦੇ ਸਿੱਖਿਆ ਮੰਤਰੀ ਅੱਗੇ ਰਿਪੋਰਟ ਪੇਸ਼ ਕਰਦੇ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਉਹ ਮੋਹਨ ਭਾਗਵਤ ਜਿਹੜਾ RSS ਦਾ ਮੁਖੀ ਆ, ਜਿਹੜੀ RSS ਸਿੱਖੀ ਦੀਆਂ ਜੜ੍ਹਾਂ ਪੁੱਟਣ ਤੇ ਲੱਗੀ ਆ, ਉਹਦੇ ਅੱਗੇ ਸਰ ਸਰ ਕਰਕੇ ਡੇਢ ਮਿੰਟ ਮਾਈਕ ਤੇ ਬੋਲ ਰਹੇ, ਅੱਗੋਂ ਸੁਣ ਵੀ ਕੋਈ ਨਹੀਂ ਰਿਹਾ, ਤਾਂ ਉਦੋਂ ਬਾਅਦ ਹੋਰ ਕੀ ਗੱਲ ਪਬਲਿਕ ਡੋਮੇਨ ਦੇ ਵਿੱਚ ਆ ਸਕਦੀ ਹੈ?
ਇਸ ਮਾਮਲੇ ਦੀ ਸਿੱਖ ਗਲਿਆਰਿਆਂ ਵਿੱਚ ਵੀ ਚਰਚਾ ਹੈ ਔਰ ਸਿੱਖ ਫਿਲੋਸਫਰ ਇਹ ਕਹਿ ਰਹੇ ਨੇ ਜੇਕਰ ਇਹ ਇਤਰਾਜ਼ ਹੈਗਾ ਤਾਂ ਜਦੋਂ ਅਕਾਲੀ ਸਰਕਾਰ ਤੇ ਭਾਜਪਾ ਦਾ ਗੱਠਜੋੜ ਸੀ ਉਦੋਂ ਕਿਉਂ ਨਹੀਂ ਬੋਲੇ?
ਦੇਖੋ, ਜਿਹੜਾ ਸਾਡਾ ਦਾਇਰਾ ਵਾ, ਅਸੀਂ ਵਿਦਿਆਰਥੀ ਜਥੇਬੰਦੀ ਨਾਲ ਸੰਬੰਧ ਰੱਖਦੇ ਆ।
ਜਦੋਂ ਸਾਡੀ ਯੂਨੀਵਰਸਿਟੀ ਦਾ ਵੀਸੀ, ਦੇਖੋ ਜਿਹੜੀ ਰਾਜਨੀਤੀ ਚ ਵਾ, ਅਸੀਂ ਇਹ ਗੱਲ ਤੇ ਸਪਸ਼ਟ ਆ ਕਿ ਜਿਹੜੀ ਅਕਾਲੀ ਦਲ ਦਾ ਅ, ਗੱਠਜੋੜ ਰਿਹਾ ਭਾਜਪਾ ਦੇ ਨਾਲ, ਉਹਦੇ ਵਿੱਚ ਬੜੀਆਂ ਵੱਡੀਆਂ ਖਾਮੀਆਂ, ਜਿਹਦੇ ਕਰਕੇ ਸਿੱਖ ਸਿਆਸਤ ਦਾ ਜਿਹੜਾ ਆ ਨੁਕਸਾਨ ਹੋਇਆ ਆ। ਪਰ ਅਸੀਂ ਕਿਉਂਕਿ ਸਿੱਖਿਆ ਅਦਾਰੇ ਨਾਲ ਸੰਬੰਧ ਰੱਖਦੇ ਆ, ਅਸੀਂ ਵਿੱਦਿਅਕ ਖੇਤਰ ਨਾਲ ਸੰਬੰਧ ਰੱਖਦੇ ਆ, ਅੱਜ ਜਦੋਂ ਗੱਲ ਉੱਥੋਂ ਤੱਕ ਪਹੁੰਚ ਗਈ ਕਿ ਸਾਡੀ ਯੂਨੀਵਰਸਿਟੀਆਂ ਦੇ ਵੀਸੀ ਵੀ ਉਸ ਜਮਾਤ ਤੋਂ ਆਉਣ ਲੱਗੇ ਆ, ਤਾਂ ਸਾਡਾ ਬੋਲਣਾ ਬਣਦਾ ਹੈ। ਇਸ ਤੋਂ ਬਾਅਦ ਸਾਡੇ ਕੋਲ ਬਚਦਾ ਕੁਝ ਨਹੀਂ।